ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਇੱਕ ਤੋਹਫਾ ਹੀ ਲੈ ਕੇ ਆਏ ਆ ਜੀ ਗੱਬਣ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਬਾਈ ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਸੁੱਖਾ ਜੀ ਮੇਰਾ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਛਿਆਸੀ ਨੌ ਸੌ ਨੱਬੇ ਉੱਨੀ ਚਾਰ ਚੌਂਤੀ।
ਠੀਕ ਆ ਬਾਈ। ਸੂਆ ਕਿੰਨਵਾਂ ਸੂੰਦੀ ਆ ਜੀ ਇਹ?
ਸੂਆ ਜੀ ਤੀਜਾ ਮੈਂ ਸੂੰਦੀ ਆ, ਸਮਾਂ ਸੱਤ ਦਿਨ ਬਾਕੀ ਪਿਆ ਜੀ ਮੈਂ।
ਸਮਾਂ ਕਿੰਨਾ ਲੈਂਦੀ ਆ ਜੀ ਇਹ? ਠੀਕ ਆ ਬਾਈ।
ਹਾਂਜੀ, ਸਤਾਰਾਂ ਕਿਲੋ ਦਾ ਰਿਕਾਰਡ ਹੈ ਜੀ ਆਪਣਾ, ਗਾਰੰਟੀ ਨਾਲ ਪਿਛਲੇ ਸੂਏ ਦਾ, ਆਪਣੇ ਮਿੱਤਰ ਤੋਂ ਲਈ ਵੀ ਹੈ ਝੋਟੀ।
ਪਿਛਲੇ ਸੂਏ ਦਾ ਕੀ ਰਿਕਾਰਡ ਆ ਇਹਦਾ? ਠੀਕ ਠੀਕ ਆ ਬਾਈ।
ਹਾਂਜੀ,
ਤੇ ਸੀਮਨ ਰਿਕਾਰਡ ਇਹਦਾ ਜੀ?
ਉਹ ਨਹੀਂ ਪਤਾ ਜੀ, ਆਪ ਹੀ ਹਰਿਆਣੇ ਚੋਂ ਆਈ ਸੀ ਮੈਂ ਤੇ ਮਗਰ ਉਧਰੋਂ ਬਾਹਰ ਦੀ ਮੈਂ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਹਰਿਆਣੇ।
ਬੱਚਾ ਆਇਆ ਸੀ ਮਗਰ।
ਹਾਂਜੀ ਹਾਂਜੀ, ਮੈਂ ਤੇ ਮਗਰ ਆਈ ਸੀ ਕੱਟੀ।
ਥਣਾਂ ਦੀ ਡੰਨ ਆ ਵੀਰੇ, ਠੰਡੀ ਸੀਲ ਭਾਰ ਪਿੱਛੇ ਦੀ।
ਥਣਾ ਥਣਾ ਦੀ ਗਾਰੰਟੀ ਫੁੱਲ ਆ ਜੀ, ਪੂਰੀ ਗਾਰੰਟੀਆਂ, ਸਾਰੇ ਕਾਇ ਦੀਆਂ ਗਾਰੰਟੀਆਂ ਫੁੱਲ ਆ ਜੀ।
ਠੀਕ ਆ, ਤੋਰ ਕੇ ਦਿਖਾ ਦੀ ਬਾਈ।
ਹਾਂਜੀ
ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਜੀ।
ਹਾਂਜੀ, ਤੀਜੇ ਸੂੰਦੀ ਆ ਜੀ।
ਠੀਕ ਆ ਜੀ, ਸੂਆ ਤੀਜਾ ਸੂੰਦੀ ਆ ਜੀ। ਸਮਾਂ ਲੈ ਜੂਗੀ ਹਜੇ ਹਫਤਾ ਜੀ, ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦੀ ਆ ਜਾਂ ਪਹਿਲਾਂ ਵੀ ਸੂ ਸਕਦੀ ਆ। ਵਜਨ ਵਜੂਦ ਬੜਾ ਚੰਗਾ, ਹਾਈਟ ਵੀ ਚੰਗੀ ਆ, ਵਜਨ ਵੀ ਚੰਗਾ। ਸਤਾਰਾਂ ਕਿਲੋ ਦਾ ਬਾਈ ਕਹਿੰਦਾ ਰਿਕਾਰਡ ਆ, ਗਾਰੰਟੀ ਤੇ ਆਈ ਆ, ਕਹਿਣ ਦੀ ਗੱਲ ਨਹੀਂ, ਪਰ ਜਿਹੜੇ ਹਿਸਾਬ ਨਾਲ ਤਿਆਰੀ ਕਰਦੀ ਹੁੰਦੀ ਆ ਕੋਈ ਬਾਹਲਾ ਵੀ ਨਹੀਂ ਕਰਮ ਵਾਲੀ ਨੂੰ ਸਤਾਰਾਂ ਕਿਲੋ।
ਥਣਾ ਥਣਾ ਦੀ ਵਿੱਥ ਬਹੁਤ ਚੰਗੀ, ਫੁੱਟ ਫੁੱਟ ਤੇ ਥਣ ਲੱਗਿਆ ਜੀ ਚਾਰੇ ਥਣ।
ਸੋਹਣੀ ਫੇਸ ਕੁਆਲਿਟੀ ਆ ਜੀ, ਬਾਕੀ ਮੁਰਾ ਚ ਪੈਂਦੀ ਆ।
ਹਾਂਜੀ,
ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ ਆ ਜੀ, ਮੰਜੇ ਦੇ ਪਾਵੇ ਵਾਂਗੂ ਖੜੇ ਆ ਹਜੇ। ਵਾਲਟਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਤਿਆਰੀ ਚੰਗੀ ਕਰਦੀ ਆਉਂਦੀ ਆ ਜੀ। ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਆ ਦੁੱਧ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਡਿਮਾਂਡ ਵੀਰੇ ਦੀ?
ਡਿਮਾਂਡ ਜੇ ਜੀ ਕਰਾਉਣਾ ਮੁੱਲ ਤਾਂ ਕਰੀ ਜਾਂਦੇ ਇੱਕ ਅੱਸੀ ਵੀ ਕਰੀ ਜਾਂਦੇ ਆ, ਪਰ ਇੱਕ ਸੱਠ ਦੀ ਦੇ ਦਾਂਗੇ ਝੋਟੀ।
ਠੀਕ ਠੀਕ ਆ ਜੀ, ਇੱਕ ਲੱਖ ਸੱਠ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ।
ਹਾਂਜੀ ਹਾਂਜੀ, ਮਾਣ ਤਾਣ ਮੌਕੇ ਤੇ ਹੋਰ ਕਰ ਦਾਂਗੇ ਵਿੱਚੋਂ ਥੋੜਾ ਬਹੁਤਾ ਜੀ।
ਠੀਕ ਆ ਜੀ।
ਹਾਂਜੀ।
ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।